ਫਾਲਤੂ ਦੇ ਟਾਇਰਾਂ ਤੋਂ ਨਾ ਇਸ ਬੰਦੇ ਨੇ ਇੱਕ ਬਹੁਤ ਹੀ ਖੂਬਸੂਰਤ ਚੀਜ਼ ਬਣਾ ਦੇਣੀ ਹੈ, ਜਿਹੜੀ ਆਹ ਤੁਹਾਨੂੰ ਦਿਖ ਰਹੀ ਹੈ। ਤੇ ਬਣਾਈ ਕਿਵੇਂ ਹੈ ਇਹ, ਇਹ ਕੋਈ ਵੀ ਵੀਰ ਬਣਾ ਸਕਦਾ ਇਹਨੂੰ ਦੇਖ ਕੇ। ਇਹ ਦੇਖੋ, ਇਹਨੂੰ ਟਾਇਰ ਨੂੰ ਧੋ ਲਿਆ ਨੇ, ਪੁਰਾਣਾ ਜਿਹਾ ਟਾਇਰ ਹੈ ਇਹ, ਕਬਾੜ ਚੋਂ ਲੈ ਕੇ ਆਇਆ ਇਹ ਬੰਦਾ, ਤੇ ਉਹਨੂੰ ਧੋ ਸਮਾਰ ਕੇ ਨੇ ਵਧੀਆ ਚਮਕਾ ਲਿਆ। ਤੇ ਹੁਣ ਇਹਨੂੰ ਇੱਥੋਂ ਕਟਿੰਗ ਕਰੂਗਾ ਇਹ। ਕਟਿੰਗ ਕਰਕੇ ਨੇ ਸ਼ੀਸ਼ਾ ਲਾ ਤਾ ਬਾਈ। ਆਹ ਦੇਖੋ, ਕਿਆ ਬਾਤ ਹੈ। ਇਹ ਲੋਕ ਨਾ ਕੋਈ ਚੀਜ਼ ਤੋਂ ਨੂੰ ਵੀ ਇਸਤੇਮਾਲ ਕਰ ਲੈਂਦੇ ਆ, ਕੋਈ ਚੀਜ਼ ਫਾਲਤੂ ਪਈ ਆ, ਉਹਨੂੰ ਹੀ ਇਸਤੇਮਾਲ ਕਰਕੇ ਇਹ ਬਹੁਤ ਹੀ ਘੈਂਟ ਚੀਜ਼ਾਂ ਬਣਾ ਦਿੰਦੇ ਆ ਯਾਰ। ਆਪਾਂ ਸੁੱਟ ਦਿੰਦੇ ਹਾਂ, ਆਪਾਂ ਸੋਚਦੇ ਹੀ ਨਹੀਂ, ਆਪਾਂ ਕਹਿੰਦੇ ਇਹਦਾ ਕੀ ਬਣੂਗਾ ਯਾਰ, ਕੀ ਬਣਾਵਾਂਗੇ ਇਹਦਾ। ਪਰ ਇਹ ਲੋਕ ਬਈ ਕਮਾਲ ਕਰਦੇ ਆ, ਮਿਹਨਤੀ ਲੋਕ ਹੁੰਦੇ ਆ ਇਹ। ਚੀਨੀ ਲੋਕ ਬਹੁਤ ਮਿਹਨਤੀ ਹੁੰਦੇ ਆ, ਇਸੇ ਕਰਕੇ ਇਹਨਾਂ ਨੇ ਬਹੁਤ ਜ਼ਿਆਦਾ ਤਰੱਕੀ ਕਰੀ ਹੈ ਇਸ ਮੁਲਕ ਨੇ। ਤੇ ਆਪਣੇ ਦੇਸ਼ ਦੇ ਵਿੱਚ ਤਾਂ ਇਹ ਨਕਲੀ ਚੀਜ਼ਾਂ ਹੀ ਭੇਜਦੇ ਆ, ਅਸਲੀ ਤਾਂ ਇਹ ਆਪਦੇ ਦੇਸ਼ 'ਚ ਰੱਖਦੇ ਆ। ਤੇ ਨਾ ਇਹਨਾਂ ਕੋਲੇ ਫੇਸਬੁੱਕ ਚੱਲਦੀ ਹੈ ਬਾਈ ਆਪਣੇ ਵਾਂਗੂ, ਤੇ ਕਿਉਂਕਿ ਇਹਨਾਂ ਨੂੰ ਇਹ ਰਹਿੰਦਾ ਵੀ ਸਾਡੇ ਮੁਲਕ ਦੀ ਕੋਈ ਸੀਕਰਟ ਚੀਜ਼ ਆ ਜਿਹੜੀ, ਇਹ ਤਾਂ ਚਲੋ ਇਹਨਾਂ ਨੇ ਆਪ ਹੀ ਪੇਜ ਬਣਾਏ ਵੇ ਆ, ਤੇ ਵੀ ਸੀਕਰਟ ਚੀਜ਼ ਆ ਉਹ ਬਾਹਰ ਨਾ ਜਾਵੇ, ਇਨਫੋਰਮੇਸ਼ਨ ਮੰਨ ਲਓ ਕੋਈ ਵੀ। ਤੇ ਆਹ ਦੇਖੋ, ਇਹ ਚੀਜ਼ ਬਣਾਤੀ ਲੱਕੜ ਦੀ, ਉੱਪਰ ਸਪੋਰਟਾਂ ਲਾ ਤੀਆਂ, ਤੇ ਇਹਦੇ ਵਿੱਚ ਮਤਲਬ ਸੋਹਣਾ ਦਿਖਣ ਲਈ। ਤੇ ਹੁਣ ਮੱਛੀਆਂ ਵਗੈਰਾ ਛੱਡੂਗਾ ਇਹਨੂੰ, ਇਹਦੇ ਵਿੱਚ ਪਾਣੀ ਵਾਲੀਆਂ ਮੱਛੀਆਂ ਤੇ ਵਿੱਚ ਇਹ ਡੁਪਲੀਕੇਟ ਪੌਦੇ, ਸਾਰਾ ਕੁਛ ਉਸੇ ਤਰ੍ਹਾਂ ਬਣਾ ਦੇਣਾ ਇਹਨੇ, ਬਹੁਤ ਹੀ ਸੋਹਣਾ ਲੱਗੂਗਾ। ਲਓ ਜੀ, ਤਿਆਰ ਹੋ ਗਿਆ ਇਹ ਹੁਣ। ਹੁਣ ਇਹਦੇ 'ਚ ਪਾਣੀ ਭਰ ਕੇ ਮੱਛੀਆਂ ਛੱਡੂਗਾ ਇਹ। ਇਹ ਲਓ ਬਈ, ਉੱਪਰੋਂ ਪਾਣੀ ਪਈ ਜਾਂਦਾ, ਥੱਲਿਓਂ ਨਿਕਲੀ ਜਾਂਦਾ। ਤੇ ਆਹ ਦੇਖੋ ਮੱਛੀਆਂ, ਵਾਹ ਜੀ ਵਾਹ, ਕਿਆ ਬਾਤ ਹੈ ਯਾਰ।